ਜੋ ਕਿ ਸਾਡੇ ਵੀ ਘਰ ਵਿੱਚ ਪ੍ਰਸ਼ਾਦਾ ਪਾਣੀ ਰੋਟੀ ਪਾਉਣ ਲਈ ਵੀ ਇੱਕ ਟਾਈਮ ਦੀ ਵੀ ਰੋਟੀ ਨਹੀਂ, ਪਕਾਉਣ ਲਈ ਕਿਆ ਆਟਾ ਹੈ ਨਹੀਂ ਗਾ। ਜੋ ਕਿ ਮੇਰਾ ਪਿਤਾ ਹੈ, ਉਹ ਪਿੰਡ ਵੈਰੋਕੇ ਵਿੱਚ ਗਜਾ ਕਰਦਾ ਹੈ ਅਤੇ ਉੱਥੋਂ ਹੀ ਪ੍ਰਸ਼ਾਦਾ ਪਾਣੀ ਆਉਂਦਾ ਸਾਡਾ ਜੀ। ਮੇਰਾ ਪਰਿਵਾਰ ਬੈਠਾ, ਇਹਨਾਂ ਨੂੰ ਹੈਂਡੀਕੈਪਟ ਹੈ ਜੀ ਅਤੇ ਇਹਨਾਂ ਨੂੰ ਬਿਜਲੀ ਲੱਗ ਗਈ ਸੀ, ਇੱਕ ਇਹਨਾਂ ਦੀ ਸੱਜੀ ਬਾਂਹ ਅਤੇ ਸੱਜੀ ਲੱਤ ਕੱਟੀ ਗਈ ਸੀਗੀ।
ਸਾਡੇ ਵੀਰੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਸਾਡੀਆਂ ਜਦੋਂ ਮੀਂਹ ਆ ਜਾਂਦਾ, ਸਾਨੂੰ ਪਹਿਲਾਂ ਹੀ ਟੈਨਸ਼ਨ ਹੋਣ ਲੱਗ ਜਾਂਦੀ ਆ ਕਿ ਵੀ ਸਾਡੀਆਂ ਛੱਤਾਂ ਨਾ ਉੱਪਰ ਚੋਣ ਲੱਗ ਜਾਣ। ਬਹੁਤ ਹੀ ਜ਼ਿਆਦਾ ਵੀਰੇ ਸਾਡੇ ਘਰ ਦੇ ਹਾਲਾਤ ਮਾੜੇ। ਸਾਨੂੰ ਤਾਂ ਇਹ ਹੁੰਦਾ ਵੀ ਅਸੀਂ ਟੀਨਾਂ ਥੱਲੇ ਮੰਜੇ ਕਿਵੇਂ ਡਾਵਾਂਗੇ। ਮੰਮੀ ਵੀ ਮੇਰੀ ਬੱਜੋ ਰੱਤੀ ਆ, ਮੈਂ ਵੀ, ਮੇਰੀ ਵੀ ਲੱਤ ਕਈ ਵਾਰ ਗਰਮੀ ਜ਼ਿਆਦਾ ਬਾਹਲੀ ਜ਼ਿਆਦਾ ਹੋ ਜਾਂਦੀ, ਲੱਤ ਲੱਗ ਜਾਂਦੀ ਆ। ਬਸ ਮੈਨੂੰ ਆਈ ਆ ਵੀਰੇ, ਜਦੋਂ ਛੱਤਾਂ ਸਾਡੀਆਂ ਪੈ ਜਾਣ ਫਿਰ ਥੋੜ੍ਹਾ ਜਿਹਾ ਸਾਨੂੰ ਸੌਖਾ ਹੋ ਜਾਊਗਾ। ਛੱਤਾਂ ਸਾਡੀਆਂ ਸਾਰੀਆਂ ਹੀ ਚੋਣ ਲੱਗ ਜਾਂਦੀਆਂ, ਲੀੜੇ ਵੀ ਸਾਡੇ ਸਾਰੇ ਭਿੱਜ ਜਾਂਦੇ ਆ, ਬਹੁਤ ਔਖਾ ਹੁੰਦਾ ਵੀਰੇ ਸਾਨੂੰ ਉਦੋਂ। ਬਸ ਇਹੀ ਕਹਿੰਦੀ ਵਾਰ-ਵਾਰ ਵੀਰੇ ਸਾਰੇ ਵੀਰਾਂ ਨੂੰ ਕਿ ਸਾਡੀਆਂ ਛੱਤਾਂ ਬਦਲ ਦਿਓ, ਬਸ ਇੰਨੀ ਕੀ ਹੈਲਪ ਕਰ ਦਿਓ, ਹੋਰ ਵੀਰੇ ਕੁਛ ਨਹੀਂ ਚਾਹੀਦਾ ਸਾਨੂੰ।
ਜੋ ਮੇਰੇ ਘਰ ਵਾਲੀ ਦਾ ਪੈਰ ਹੈ, ਜਦੋਂ ਮੀਂਹ ਜ਼ਿਆਦਾ ਆ ਜਾਵੇ ਫਿਰ ਇੱਕ ਦੋ ਵਾਰੀ 'ਚ ਪਾਣੀ ਪੈ ਗਿਆ ਸੀਗਾ ਪੈਰ ਵਿੱਚ, ਕਿਸੇ ਨੂੰ ਕਹਿ ਕੇ ਫਿਰ ਹੈਲਪ ਕਰਾਈ ਸੀਗੀ ਪੈਰ ਦੀ, ਪੈਰ ਵੀ ਖਰਾਬ ਹੋ ਗਿਆ ਸੀਗਾ।
ਦੋਸਤੋ, ਤੁਸੀਂ ਜੁੜੇ ਹੋਏ ਹੋ heaven India TV ਦੇ ਨਾਲ। ਅੱਜ ਅਸੀਂ ਪਿੰਡ ਮਾੜੀ ਪਹੁੰਚੇ ਹਾਂ। ਗੁਰਸਿੱਖ ਪਰਿਵਾਰ ਆ, ਜਿਨ੍ਹਾਂ ਦੇ ਪਰਿਵਾਰ 'ਚ ਅਸੀਂ ਪਹੁੰਚੇ ਹੋਏ ਹਾਂ, ਜਿਨ੍ਹਾਂ ਦੇ ਘਰੇ ਅੱਜ ਖੜ੍ਹੇ ਹਾਂ ਅਸੀਂ। ਤਾਂ ਬਾਈ ਕਿਹੜੇ ਹਾਲਾਤਾਂ 'ਚ ਰਹਿ ਰਿਹਾ, ਗ੍ਰੰਥੀ ਸਿੰਘ ਨੇ, ਪਾਠ ਕਰਦੇ ਨੇ, ਤਾਂ ਉਹਨਾਂ ਦੇ ਘਰੇ ਅਸੀਂ ਪਹੁੰਚੇ ਹੋਏ ਹਾਂ। ਬਾਈ ਕਿਹੜੇ ਹਾਲਾਤਾਂ 'ਚ ਮਤਲਬ ਆਪਦਾ ਗੁਜ਼ਰ ਬਸਰ ਕਰ ਰਿਹਾ, ਜ਼ਿੰਦਗੀ ਬਤੀਤ ਕਰ ਰਿਹਾ, ਤਾਂ ਉਹ ਸਾਰੀ ਕਹਾਣੀ ਬਾਈ ਤੋਂ ਸਮਝਾਂਗੇ, ਤਾਂ ਸਾਡੇ ਨਾਲ ਬਣੇ ਰਹੋ। ਹਾਂ, ਸਾਡੇ ਨਾਲ ਬਾਈ ਜਗਸੀਰ ਸਿੰਘ ਨੇ ਮਾੜੀ ਤੋਂ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ, ਇੱਕ ਤਾਂ ਘਰ ਦੀ ਜਿਹੜੀ ਸਥਿਤੀ ਆ ਮੌਜੂਦਾ, ਉਹ ਤੋਂ ਜਾਣੂ ਕਰਵਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਗੁਰੂ ਦੀ ਸੰਗਤ ਹੈ, ਸਾਰਿਆਂ ਨੂੰ ਪਹਿਲਾਂ ਫਤਿਹ ਪ੍ਰਵਾਨ ਕਰਨੀ ਜੀ। ਜੋ ਕਿ ਹਾਲਾਤ ਘਰ ਦੇ ਇਹੋ ਜਿਹੇ ਬਣ ਚੁੱਕੇ ਆ ਵੀ ਵੀਡੀਓ ਪਾਉਣ ਦੀ ਹਾਲਾਤ ਬਣ ਚੁੱਕੇ ਆ, ਪਾਉਣੀ ਨਹੀਂ ਸੀ ਪਰ ਪਾਉਣੀ ਪਈ। ਹੁਣ ਘਰ ਵਾਲੀ ਨੂੰ ਪਹਿਲਾਂ ਮੇਰੀ ਨੂੰ ਬਿਜਲੀ ਲੱਗ ਗਈ ਸੀਗੀ 11,000 ਵੋਲਟ, ਸੰਗਤ ਨੂੰ ਪਤਾ ਹੀ ਹੈ। ਜੋ ਕਿ ਇਸ ਵੇਲੇ ਛੱਤਾਂ ਡਿੱਗੀ ਜਾਂਦੀਆਂ, ਜੋ ਮਾਤਾ ਜੀ ਬਹੁਤ ਮੇਰੀ ਢਿੱਲੀ ਹੈ ਅਤੇ ਇਹਨਾਂ ਤੋਂ ਤੁਰਿਆ ਨਹੀਂ ਜਾਂਦਾ, ਦੋ ਸੋਟੀਆਂ ਨਾਲ ਤੁਰਦੀ ਹੈ। ਜੋ ਕਿ ਸਾਡੇ ਵੀ ਘਰ ਵਿੱਚ ਪ੍ਰਸ਼ਾਦਾ ਪਾਣੀ ਰੋਟੀ ਪਾਉਣ ਲਈ ਵੀ ਇੱਕ ਟਾਈਮ ਦੀ ਵੀ ਰੋਟੀ ਨਹੀਂ, ਪਕਾਉਣ ਲਈ ਕਿਆ ਆਟਾ ਹੈ ਨਹੀਂ ਗਾ। ਜੋ ਕਿ ਮੇਰਾ ਪਿਤਾ ਹੈ, ਉਹ ਪਿੰਡ ਵੈਰੋਕੇ ਵਿੱਚ ਗਜਾ ਕਰਦਾ ਹੈ ਅਤੇ ਉੱਥੋਂ ਹੀ ਪ੍ਰਸ਼ਾਦਾ ਪਾਣੀ ਆਉਂਦਾ ਸਾਡਾ ਜੀ।
ਤੇ ਸਾਰਾ ਕੁਝ ਉੱਥੇ ਹੀ ਚੱਲਦਾ ਹੈਗਾ ਤੇ ਜੋ ਮੇਰੀ ਡਿਊਟੀ ਪਿੰਡ ਬਬੀਆ ਭਾਈ ਦੇ ਵਿੱਚ ਉੱਥੇ ਕਰਦੇ ਆ ਜੀ। ਤੇ ਬਾਕੀ ਆ ਮੇਰਾ ਪਰਿਵਾਰ ਬੈਠਾ, ਇਹਨਾਂ ਨੂੰ ਹੈਂਡੀਕੈਪਟ ਆ ਜੀ ਤੇ ਇਹਨਾਂ ਨੂੰ ਬਿਜਲੀ ਲੱਗ ਗਈ ਸੀ, ਇੱਕ ਇਹਨਾਂ ਦੀ ਸੱਜੀ ਬਾਂਹ ਤੇ ਸੱਜੀ ਲੱਤ ਕੱਟੀ ਗਈ ਸੀਗੀ। ਤੇ ਸੰਗਤਾਂ ਨੂੰ ਬੇਨਤੀ, ਵੱਧ ਤੋਂ ਵੱਧ ਸਾਡੀ ਹੈਲਪ ਕੀਤੀ ਜਾਵੇ, ਇਹੀ ਬਸ ਆਪਾਂ ਬੇਨਤੀ ਕਰਨੀ ਹੈ। ਬਾਕੀ ਸੰਗਤ ਸਾਰਾ ਕੁਝ ਆਪੇ ਹੀ ਜਾਣਦੀ ਹੈ। ਠੀਕ ਹੈ ਜੀ।
ਕਿੰਨੇ ਸਮੇਂ ਤੋਂ ਮਤਲਬ ਇਹ ਹਾਲਾਤ ਬਣੇ ਹੋਏ ਨੇ ਵੀ?
ਇਹ ਹਾਲਾਤ ਜੀ ਵਾਹਵਾ ਟਾਈਮ ਦੇ ਬਣ ਚੁੱਕੇ ਆ ਜੀ, 7-8 ਸਾਲ ਚੁੱਕੇ ਆ। ਜਦੋਂ ਮੇਰੇ ਘਰ ਨੂੰ ਲਾਈਟ ਲੱਗ ਗਈ ਸੀ, ਉਦੋਂ ਬਾਅਦ ਪਹਿਲਾਂ ਹਾਲਾਤ ਵਧੀਆ ਸੀਗੇ, ਪਰ ਇਹੋ ਜਿਹੇ ਹਾਲਾਤ ਹੋ ਗਏ, ਮਤਲਬ ਮੇਰੀ ਮਾਤਾ ਜੋ ਵੀ ਟੈਨਸ਼ਨ ਦੀ ਦਵਾਈ ਖਾਂਦੀ ਆ, ਗੋਲੀ ਖਾ ਕੇ ਪੈਂਦੀ ਆ, ਜੋ ਮਤਲਬ ਵੀ ਅੰਦਰੋਂ ਬਹਿ ਕੇ ਉਹ ਕੁਰਸੀ ਪਈ ਹੈ ਜਿਹੜੀ, ਮਤਲਬ ਬਾਥਰੂਮ ਦੀ ਜਾ ਨਹੀਂ ਸਕਦੀ ਕਿ ਇਹ ਜਾ ਕੇ ਕਿਰਿਆ ਨਹੀਂ ਕਰ ਸਕਦੀ ਆਪਦੀ। ਤੇ ਜੋ ਮੇਰਾ ਪਿਤਾ ਵੀ ਸੁਬਾਹ ਇਹਨਾਂ ਦਾ ਮਤਲਬ ਵੀ ਕਿਰਿਆ ਕਰਾਉਂਦਾ ਹੈਗਾ, ਇਹਨਾਂ ਨੂੰ ਹੱਥ ਤੇ ਧਵਾਉਂਦੇ ਆ ਤੇ ਜੋ ਇਹਨਾਂ ਦੀ ਕਿਰਿਆ ਇੱਥੇ ਹੀ ਕਰਦੇ ਆ ਸਾਰੀ। ਵੀ ਨਹਾਉਣਾ ਵੀ ਇਹਨਾਂ ਨੇ ਇੱਥੇ ਇੱਥੇ ਬੈਠ ਕੇ ਪੜ ਦੇ ਵਿੱਚ ਨਹਾਉਣਾ ਪੈਂਦਾ, ਬਾਥਰੂਮ ਜਾ ਕੇ ਨਹਾਇਆ ਨਹੀਂ ਜਾਂਦਾ ਗਾ। ਤੇ ਬਾਕੀ ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ ਆ ਕਿ ਤੇ ਪਿੰਡ ਮਾੜੀ ਮਸਤਬਾ ਵਿੱਚ ਤੁਹਾਨੂੰ ਪਤਾ ਹੀ ਜੀ ਜੋ ਸਾਡੇ ਇਹੋ ਜਿਹੇ ਹਾਲਾਤ ਹੋ ਚੁੱਕੇ ਆ। ਤੇ ਲਾਈਟ ਲੱਗਣ ਦੇ ਕਾਰਨ ਜੋ ਘਰ ਵਾਲੀ ਨੂੰ ਉਦੋਂ ਬਾਅਦ ਹੀ ਟੈਨਸ਼ਨ ਹੋ ਗਈ ਸੀ ਵੀ ਇਹੋ ਜਿਹੇ ਹਾਲਾਤ ਬਣ ਚੁੱਕੇ ਸੀਗੇ।
ਕਿੰਨਾ ਟਾਈਮ ਹੋ ਗਿਆ ਲਾਈਟ ਲੱਗੀ ਨੂੰ?
ਲਾਈਟ ਲੱਗੀ ਨੂੰ 8 ਸਾਲ ਹੋ ਗਏ, ਬਾਕੀ ਘਰ ਵਾਲੀ ਬੈਠੀ ਨੂੰ ਮਾੜਾ ਜੀ। ਹਾਂਜੀ ਹਾਂ।
ਮਤਲਬ ਕਿਵੇਂ ਆ, ਮਤਲਬ ਘਰ ਦੇ ਹਾਲਾਤ ਕੀ ਬਣੇ ਹੋਏ ਨੇ?
ਸਾਡੇ ਵੀਰੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਸਾਡੀਆਂ ਜਦੋਂ ਮੀਂਹ ਆ ਜਾਂਦਾ, ਸਾਨੂੰ ਪਹਿਲਾਂ ਹੀ ਟੈਨਸ਼ਨ ਹੋਣ ਲੱਗ ਜਾਂਦੀ ਆ ਕਿ ਵੀ ਸਾਡੀਆਂ ਛੱਤਾਂ ਨਾ ਉੱਪਰ ਚੋਣ ਲੱਗ ਜਾਣ। ਬਹੁਤ ਹੀ ਜ਼ਿਆਦਾ ਵੀਰੇ ਸਾਡੇ ਘਰ ਦੇ ਹਾਲਾਤ ਮਾੜੇ। ਸਾਨੂੰ ਤਾਂ ਇਹ ਹੁੰਦਾ ਵੀ ਅਸੀਂ ਟੀਨਾਂ ਥੱਲੇ ਮੰਜੇ ਕਿਵੇਂ ਡਾਵਾਂਗੇ। ਮੰਮੀ ਵੀ ਮੇਰੀ ਬੱਜੋ ਰੱਤੀ ਆ, ਮੈਂ ਵੀ, ਮੇਰੀ ਵੀ ਲੱਤ ਕਈ ਵਾਰ ਗਰਮੀ ਜ਼ਿਆਦਾ ਬਾਹਲੀ ਜ਼ਿਆਦਾ ਹੋ ਜਾਂਦੀ, ਲੱਤ ਲੱਗ ਜਾਂਦੀ ਆ। ਆਹ ਲੱਤ ਵੀਰੇ ਦੂਜੀ ਲਵਾਈ ਹੋਈ ਆ ਮੇਰੇ, ਤੇ ਆਹ ਮੇਰੀ ਬਾਂਹ ਦੂਜੀ ਕੱਟੀ ਹੋਈ ਆ, ਸੱਜੀ ਲੱਤ ਸੱਜੀ ਬਾਂਹ ਕੱਟੀ ਹੋਈ ਆ। ਬਸ ਮੈਨੂੰ ਆਈ ਆ ਵੀਰੇ, ਜਦੋਂ ਛੱਤਾਂ ਸਾਡੀਆਂ ਪੈ ਜਾਣ ਫਿਰ ਥੋੜ੍ਹਾ ਜਿਹਾ ਸਾਨੂੰ ਸੌਖਾ ਹੋ ਜਾਊਗਾ। ਛੱਤਾਂ ਸਾਡੀਆਂ ਸਾਰੀਆਂ ਹੀ ਚੋਣ ਲੱਗ ਜਾਂਦੀਆਂ, ਲੀੜੇ ਵੀ ਸਾਡੇ ਸਾਰੇ ਭਿੱਜ ਜਾਂਦੇ ਆ, ਬਹੁਤ ਔਖਾ ਹੁੰਦਾ ਵੀਰੇ ਸਾਨੂੰ ਉਦੋਂ। ਇਸ ਲਈ ਅਸੀਂ ਇਹੀ ਕਰਦੇ ਵੀਰੇ, ਬੇਨਤੀ ਕਰਦੇ ਹਾਂ ਵੀ ਜਿਹੜਾ ਵੀ ਸਾਡੀ ਹੈਲਪ ਕਰ ਸਕਦਾ ਵੀ ਸਾਨੂੰ ਛੱਤਾਂ ਬਦਲ ਕੇ ਦੇ ਦੇ ਦੇਣ ਸਾਨੂੰ। ਬਸ ਇਹੀ ਵੀਰੇ ਸਾਡੀ ਤਾਂ ਬੇਨਤੀ ਆ।
ਜੀ। ਮਾਤਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹੱਥ ਬੰਨ੍ਹ ਕੇ ਮੇਰੀ ਇਹ ਬੇਨਤੀ ਹੈ ਜੀ, ਸਾਡੀਆਂ ਮੇਰੀ ਨੂੰਹ ਵੀ ਬੱਜੋ ਰੱਤੀ ਹੈ, ਮੈਂ ਵੀ ਬੱਜੋ ਰੱਤੀ ਹਾਂ। ਇੱਕ ਮੇਰਾ ਬੇਟਾ ਵੇਖੋ ਗ੍ਰੰਥੀ ਦੀ ਡਿਊਟੀ ਕਰਦਾ। ਤੁਸੀਂ ਆਪ ਜਾਣੀ ਜਾਣ, ਇਕੱਲੇ ਬੇਟੇ ਦੇ ਸਿਰ 'ਤੇ ਨਹੀਂ ਗੁਜ਼ਾਰਾ ਹੁੰਦਾ। ਅਤੇ ਜੀ ਸਾਨੂੰ ਵੱਧ ਤੋਂ ਵੱਧ ਸਾਡੀ ਹੈਲਪ ਕੀਤੀ ਜਾਵੇ। ਕਿਹੜੇ ਮੇਰੇ ਵੀਰ ਹੈਲਪ ਕਰਨ ਦੇ, ਉਹਨਾਂ ਦਾ ਬਹੁਤ ਧੰਨਵਾਦ ਹੋਊਗਾ ਸਾਡਾ ਜੀ। ਗੁਰੂ ਤੋਂ ਉੱਥੋਂ ਪ੍ਰਸ਼ਾਦਾ ਆਉਂਦਾ। ਸਾਡੇ ਬਹੁਤ ਹਾਲਤ ਮਾੜੇ ਆ, ਕਿਸੇ ਦਾ ਜੀ ਨਹੀਂ ਕਰਦਾ ਆਪਾਂ ਵੀਡੀਓ ਪਾਗੀ ਜੀ। ਹਾਲਤ ਕਿਹੜੇ ਹੁੰਦੇ ਆ ਜੀ, ਇਹ ਬਹੁਤ ਕੁਛ ਕਰ ਦਿੰਦੇ ਆ।
ਜੀ ਮੈਂ ਦੋ ਸੋਟੀਆਂ ਤੇ ਤੁਰਦੀ ਆ। ਨੂੰਹ ਨੂੰ ਮੇਰੀ ਨੂੰ ਲਾਈਟ ਲੱਗ ਗਈ ਸੀ। ਇਹ ਵੀ ਨਹੀਂ, ਮੈਂ ਤਾਂ ਜਮਾਂ ਹੀ ਨਹੀਂ ਕੁਛ ਕਰ ਸਕਦੀ, ਮੈਂ ਤਾਂ ਮੰਜੇ ਤੇ ਬੈਠੀ ਆ। ਸ਼ਾਮ ਨੂੰ ਟੈਨਸ਼ਨ ਦੀ ਗੋਲੀ ਖਾ ਕੇ ਪੈਂਦੇ ਆ। ਸੋਨੂੰ ਵੀ ਪਤਾ ਹੀ ਹੈ ਜੀ, ਮੇਰੇ ਵੀਰ ਕਿਹੜੇ ਹੈਲਪ ਕਰਨ ਦੇ, ਬਹੁਤ ਧੰਨਵਾਦ ਹੋਊਗਾ ਉਹਨਾਂ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਕਿੰਨੇ ਸਮੇਂ ਤੋਂ ਹਾਲਾਤ ਬਣੇ ਹੋਏ ਸਾਰੇ?
ਵੀਰੇ 8-9 ਸਾਲ ਹੋ ਗਏ ਜਦੋਂ ਦੀ ਮੈਨੂੰ ਲਾਈਟ ਲੱਗੀ। ਉਦੋਂ ਬਾਅਦ ਪਹਿਲੇ ਹੀ ਪੈਸਾ ਬਹੁਤ ਜ਼ਿਆਦਾ, ਉਦੋਂ ਵੀ ਸੰਗਤ ਨੇ ਇਲਾਜ ਕਰਵਾਇਆ ਸੀ ਮੇਰਾ ਤਾਂ, ਤੇ ਹੁਣ ਵੀ ਬਹੁਤ ਹਾਲਾਤ ਸਾਡੇ ਮਾੜੀ ਚੱਲਦੇ ਆ। ਇਕੱਲਾ ਗਿਆਨੀ ਜੀ ਆ ਜਿਹੜਾ ਬਸ ਮਤਲਬ ਮਾੜਾ ਮੋਟਾ ਚੱਲਦਾ ਇਹਨਾਂ ਦਾ, ਡਿਊਟੀ ਦੀ ਖਾਣਾ ਖਾ ਹੁੰਦੀ, ਉਹਦੇ ਨਾਲ ਸਾਡਾ ਘਰ ਦਾ ਗੁਜ਼ਾਰਾ ਮਸਾਂ ਹੀ ਹੁੰਦਾ ਵੀਰੇ। ਕਈ ਮੰਮੀ ਦੀ ਪਾਪੇ ਦੀ ਵੀ ਦਵਾਈ ਚੱਲਦੀ ਹੈ, ਬੱਚੇ ਨੂੰ ਵੀ ਪੜ੍ਹਾਉਣਾ ਵੀਰੇ, ਘਰ ਦੇ ਵੀ ਤੁਹਾਨੂੰ ਪਤਾ ਮਹਿੰਗਾਈ ਕਿੰਨੀ ਹੋ ਚੁੱਕੀ ਆ, ਵੀ ਇਕੱਲੇ ਦੇ ਸਿਰ 'ਤੇ ਵੀ ਗੁਜ਼ਾਰਾ ਨਹੀਂ ਹੁੰਦਾ ਵੀਰੇ। ਇਸ ਲਈ ਸਾਨੂੰ ਆਏਂ ਆ ਵੀ ਕੋਈ ਵੀਰ ਹੈਲਪ ਕਰਦੇ ਸਾਡੀ, ਵੀ ਸਾਡੀਆਂ ਛੱਤਾਂ ਪੈ ਜਾਣ ਵੀਰੇ। ਵੀ ਸਾਨੂੰ ਇਹੀ ਆ ਵੀ ਹੋਰ ਸਾਨੂੰ ਕੁਛ ਵੀ ਨਹੀਂ ਚਾਹੀਦਾ, ਸਾਨੂੰ ਬਸ ਆਈਂ ਆ ਵੀ ਸਾਡੇ ਘਰ ਦਾ ਭਾਵੇਂ ਜਿਹਨੂੰ ਨਹੀਂ ਵੀ ਯਕੀਨ, ਸਾਡੇ ਘਰ ਦੇ ਆ ਕੇ ਹਾਲਾਤ ਵੇਖ ਸਕਦਾ ਵੀਰੇ। ਬਸ ਮੈਂ ਇਹੀ ਕਹਿਣਾ ਚਾਹੁੰਦੀ।
ਜਵਾਕਾਂ ਦੀ ਪੜ੍ਹਾਈ ਦਾ ਕਿਵੇਂ ਆ, ਕਿਵੇਂ ਚੱਲਦਾ ਫਿਰ ਜਦੋਂ ਏਡੇ ਮਾੜੇ ਹਾਲਾਤ ਆ, ਤਾਂ ਏਡੇ ਮਾੜੇ ਹਾਲਾਤਾਂ 'ਚ ਰਹਿਣਾ?
ਹਾਂ ਵੀਰੇ, ਉਹ ਫਿਰ ਸਰਕਾਰੀ ਸਕੂਲ 'ਚ ਬੱਚੀ ਲਾਈ ਆ ਇੱਕ ਤਾਂ, ਇੱਕ ਬੱਚਾ ਮਤਲਬ ਉੱਥੋਂ ਕਹਾਂ ਕਿਸੇ ਨੇ ਕਹਿ ਕਵਾ ਕੇ ਫੀਸ ਘੱਟ ਕਰਵਾਈ ਹੋਈ ਆ ਬੱਚੇ ਦੀ। ਉਹ ਵੀ ਆਈ ਮਤਲਬ ਕਿਸੇ ਨੇ ਹੈਲਪ ਕੀਤੀ ਸੀ ਸਾਡੀ ਵੀ ਚੱਲ ਬੱਚੇ ਦੀ ਪੜ੍ਹਾਈ ਅਸੀਂ ਆਪੇ ਕਰਵਾਵਾਂਗੇ, ਤੁਸੀਂ ਬੇਫਿਕਰ ਹੋ ਜਾਓ। ਹਾਂਜੀ, ਤਾਂ ਹੀ ਵੀਰੇ ਐਂ ਚੱਲੀ ਜਾਂਦਾ। ਚੱਲ ਮੈਨੂੰ ਲਾਈਟ ਬਹੁਤ ਜ਼ਿਆਦਾ ਲੱਗ ਗਈ ਕਰਕੇ ਵੀਰੇ, ਇਸੇ ਕਰਕੇ ਬਹੁਤ ਹੀ ਜ਼ਿਆਦਾ ਸਾਡੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਮੰਦੇ ਹੋ ਗਏ ਸੀ, ਕਿਉਂਕਿ ਉਹਦੇ ਤੋਂ ਵੀ ਵੀਰੇ ਮੇਰੇ ਖਰਚਾ ਬਹੁਤ ਜ਼ਿਆਦਾ ਹੋਇਆ ਸੀਗਾ ਮੇਰੇ ਉੱਤੇ। ਉਦੋਂ ਵੀ ਬਾਹਰਲੇ ਵੀਰਾਂ ਨੇ ਮੇਰੀ ਹੈਲਪ ਕੀਤੀ ਸੀ ਵੀਰੇ। ਮੈਂ ਤਾਂ ਬਸ ਇਹੀ ਕਹਿੰਦੀ ਵਾਰ-ਵਾਰ ਵੀਰੇ ਸਾਰੇ ਵੀਰਾਂ ਨੂੰ ਕਿ ਸਾਡੀਆਂ ਛੱਤਾਂ ਬਦਲ ਦਿਓ, ਬਸ ਇੰਨੀ ਕੀ ਹੈਲਪ ਕਰ ਦਿਓ, ਹੋਰ ਵੀਰੇ ਕੁਛ ਨਹੀਂ ਚਾਹੀਦਾ ਸਾਨੂੰ।
ਬਾਈ, ਗੁਰੂ ਘਰ ਤੋਂ ਕਿੰਨਾ ਸਮਾਂ ਹੋ ਗਿਆ ਗੁਰੂ ਘਰ ਦੇ ਨੂੰ ਸੇਵਾ ਕਰਦੇ ਨੂੰ?
ਗੁਰੂ ਘਰ ਤਾਂ ਪਹਿਲਾਂ ਹੋਰ ਵੀ ਬਹੁਤ ਡਿਊਟੀਆਂ ਕੀਤੀਆਂ ਜੀ, ਪਰ ਹਾਲਾਤ ਇਹੋ ਜਿਹੇ ਰਹੇ ਆ ਜੀ, ਹਾਲਾਤ ਨਹੀਂ ਬਦਲੇ ਗਏ। ਅਤੇ ਤੁਹਾਨੂੰ ਪਤਾ ਹੀ ਹੈ ਬਈ ਗੁਰੂ ਘਰਾਂ ਦੇ ਜੋ ਗ੍ਰੰਥਾਂ ਦੇ ਹਾਲਾਤ ਕਿਹੋ ਜਿਹੇ ਹੋ ਚੁੱਕੇ ਆ ਅੱਜ ਕੱਲ੍ਹ। ਅਤੇ ਇਸ ਕਰਕੇ ਜਿਹੜੇ NRI ਵੀਰ ਆ, ਹੋਰ ਵੀ ਸੱਜਣ ਵੀਰ, ਉਹਨਾਂ ਨੂੰ ਬੇਨਤੀ ਹੈ। ਬਾਕੀ ਜੋ ਇਹ ਪਿੰਡ ਹੈ ਮੇਰਾ, ਪਿੰਡ ਮਾੜੀ ਮੁਸਤਫਾ, ਇਹਦੇ ਵਿੱਚੋਂ ਵੀ ਪਹਿਲਾਂ ਹੀ ਬਹੁਤ ਮਤਲਬ ਹੈਲਪ ਹੋਈ ਸੀਗੀ। ਅਤੇ ਜੋ ਜਦੋਂ ਲਾਈਟ ਲੱਗੀ ਸੀਗੀ ਘਰ ਵਾਲੀ ਨੂੰ, ਸਾਰਿਆਂ ਨੂੰ ਪਤਾ ਹਾਲਾਤ ਕਿਹੋ ਜਿਹੇ ਹੋਏ ਸੀ, ਬਹੁਤ ਔਖੀ ਬਚੀ ਸੀ ਮੇਰੀ ਘਰ ਵਾਲੀ। ਅਤੇ ਜੋ ਮੇਰੇ ਪਿਤਾ ਜੀ ਬੈਠੇ ਆ ਇਹ ਪਿੰਡ ਵੈਰੋਕੀ, ਜੋ ਕਿ ਡਾਲੀ ਦੀ ਡਿਊਟੀ ਕਰਦੇ, ਉੱਥੇ 1000 ਰੁਪਈਏ ਇਹਨਾਂ ਦੀ ਤਨਖਾਹ, ਠੀਕ ਹੈ, 1000 ਰੁਪਈਆ ਲੈਂਦੇ ਮਹੀਨੇ ਦਾ, ਬਸ ਆਟਾ ਕੋਟਾ ਹੀ ਉੱਥੋਂ ਆਉਂਦਾ ਗਾ। ਅਤੇ ਬਾਕੀ ਸੰਗਤ ਜੋ ਬਵੀਆ ਭਾਈ ਦੀ, ਇਹ ਵੀ ਬਹੁਤ ਹੈਲਪ ਕਰਦੀ ਜਿੰਨਾ ਇਹਨਾਂ ਹੋ ਸਕਿਆ, ਜਿਹੜੀ ਕਮੇਟੀ ਆਪਣੇ ਨਾਲ ਖੜ੍ਹੀ ਹੈ। ਬਾਕੀ ਹੋਰ ਵੀ ਸੰਗਤਾਂ ਨੂੰ ਬੇਨਤੀ ਵੀ ਵੱਧ ਤੋਂ ਵੱਧ ਸਾਡੀ ਹੈਲਪ ਕੀਤੀ ਜਾਵੇ, ਇਹੀ ਬੇਨਤੀ ਹੈ ਸੰਗਤਾਂ ਨੂੰ। ਤੁਹਾਨੂੰ ਪਤਾ ਅੱਜ ਕੱਲ੍ਹ ਹਾਲਾਤ ਕਿਹੋ ਜਿਹੇ ਗ੍ਰੰਥੀਆਂ ਦੇ ਵੀ ਇਹੋ ਜਿਹੇ ਸਮੇਂ 'ਚ ਲੰਘਣਾ ਕਿੰਨਾ ਔਖਾ ਹੋ ਜਾਂਦਾ ਗਾ।
ਤੇ ਵੀ ਜਿਹਦੇ ਘਰੇ ਰੋਟੀ ਨਾ ਹੋਵੇ, ਹੱਥ ਨੂੰ ਨਾ ਪੱਕੇ ਤਾਂ ਔਖਾ ਹੋ ਜਾਂਦਾ। ਜਦੋਂ ਛੱਤਾਂ 'ਚ ਆਉਣ ਲੱਗ ਜਾਂਦੇ, ਹੁਣ ਫੋਨ ਲਾਉਣ ਲੱਗ ਜਾਂਦੇ ਆ ਪਹਿਲਾਂ ਹੀ, ਤੇ ਜੋ ਅੰਦਰ ਕਾਗਜ਼ ਪਾਉਣੇ ਪੈਂਦੇ ਆ, ਤੇ ਵਿੱਚ ਕਈ ਵਾਰੀ ਫਿਰ ਪਾਣੀ ਵੜ ਜਾਂਦਾ।
ਹੂੰ ਹੂੰ
ਕਈ ਵਾਰੀ ਜੋ ਮੇਰੇ ਘਰ ਵਾਲੀ ਦਾ ਪੈਰ ਹੈ, ਜਦੋਂ ਮੀਂਹ ਜ਼ਿਆਦਾ ਆ ਜਾਵੇ, ਫਿਰ ਇੱਕ ਦੋ ਵਾਰੀ 'ਚ ਪਾਣੀ ਪੈ ਗਿਆ ਸੀਗਾ ਪੈਰ ਵਿੱਚ।
ਹੂੰ ਹੂੰ
ਕਿਸੇ ਨੂੰ ਕਹਿ ਕੇ ਫਿਰ ਹੈਲਪ ਕਰਾਈ ਸੀਗੀ ਪੈਰ ਦੀ, ਪੈਰ ਵੀ ਖਰਾਬ ਹੋ ਗਿਆ ਸੀਗਾ।
ਜੀ। ਹੂੰ
ਜੋ ਲੁਧਿਆਣੋਂ ਅਸੀਂ ਇਹਦੀ ਪੈਰ ਦੀ ਸਰਜਰੀ ਉਦੋਂ ਕਰਾਈ ਸੀ, ਉੱਥੋਂ ਵੀ ਦੂਰੀ ਵਾਰੀ ਫਿਰ ਕਰਾਉਣੀ ਪਈ ਸੀਗੀ।
ਕਿੰਨਾ ਖਰਚਾ ਆ ਗਿਆ ਸੀ?
ਉਹ ਤੋਂ ਬਾਅਦ ਫਿਰ 15-20 ਹਜ਼ਾਰ ਰੁਪਈਆ ਆਇਆ ਸੀਗਾ।
ਹੂੰ
ਇੰਨੇ ਮਤਲਬ ਪੈਸੇ ਕਰਨੇ ਔਖੇ ਸੀਗੇ ਬਹੁਤ ਜ਼ਿਆਦਾ, ਜੋ ਕਿ ਪਹਿਲਾਂ ਮੈਂ ਡਿਊਟੀ ਕੀਤੀ ਸੀ ਪਿੰਡ ਗਾਲਬ ਕਲਾਂ ਵਿੱਚ ਸ਼ਹੀਦਾਂ ਸਿੰਘਾਂ ਦੇ ਸਥਾਨ 'ਤੇ, ਜੋ ਕਿ ਉੱਥੇ 5 ਕੁ ਸਾਲ ਲਾਏ ਆ ਡਿਊਟੀ 'ਤੇ।
ਹੂੰ ਹੂੰ ਜੀ। ਹੂੰ
ਅਤੇ ਧੰਨ ਧੰਨ ਸ਼ਹੀਦ ਬਾਪੂ ਅਮਨ ਸਿੰਘ ਜੀ ਕੋਰੋਟਾਣਾ, ਉੱਥੇ ਵੀ ਸਥਾਨ 'ਤੇ ਡਿਊਟੀ ਕੀਤੀ ਹੈ।
ਹੂੰ
ਅਤੇ ਸੰਗਤਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਸਾਡੀ ਹੈਲਪ ਕੀਤੀ ਜਾਵੇ।
ਹੂੰ ਹੂੰ
ਬਾਕੀ ਆਪ ਸਾਰੀ ਸੰਗਤ ਨੂੰ ਪਤਾ ਹੀ ਵੀ ਜੋ ਗ੍ਰੰਥੀਆਂ ਦੇ ਹਾਲਾਤ ਅੱਜ ਕੱਲ੍ਹ ਗੁਰੂ ਘਰਾਂ ਦੇ ਵਿੱਚ, ਅਤੇ ਬਾਕੀ ਜਿਹੜੀ ਇਹ ਸੰਗਤ ਆਪਣੀ ਬਹੁਤ ਹੈਲਪ ਕਰਦੀ ਹੈ, ਨਾਲ ਖੜ੍ਹੀ ਹੈ।
ਹੂੰ ਹੂੰ ਹੂੰ
ਅਤੇ ਹੋਰ ਵੀ ਸੰਗਤ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਆਪਣੀ ਹੈਲਪ ਕੀਤੀ ਜਾਵੇ, ਬਸ ਇਹੀ ਬੇਨਤੀ ਹੈ ਜੀ।
ਹੂੰ। ਤਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਕੀਤੀ ਆ, ਪਰਿਵਾਰ ਨੇ ਆਪਦੇ ਹਾਲਾਤਾਂ ਤੋਂ ਜਾਣੂ ਕਰਵਾਇਆ ਕਿ ਪਰਿਵਾਰ ਕਿਹੜੇ ਹਾਲਾਤਾਂ 'ਚ ਰਹਿਣ ਵਾਸਤੇ ਮਜਬੂਰ ਆ। ਤਾਂ ਭੈਣ ਨਾਲ ਵੀ ਗੱਲਬਾਤ ਹੋਈ ਆ ਕਿ ਭੈਣ ਹੈਂਡੀਕੈਪਟ ਆ ਅਤੇ ਇੱਕ ਬਾਂਹ ਤੋਂ ਵੀ ਅਤੇ ਔਰ ਲੱਤ ਤੋਂ ਵੀ।
ਮਾਤਾ
ਬਾਈ ਗ੍ਰੰਥੀ ਸਿੰਘਾਂ ਦੀ ਡਿਊਟੀ ਕਰਦੇ ਆ, ਪਾਠੀ ਆ ਬਾਈ, ਤਾਂ ਜਿਹਦੇ ਨਾਲ ਗੁਜ਼ਰ ਬਸਰ ਨਹੀਂ ਹੁੰਦਾ ਗਾ। ਘਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿ ਘਰ ਆ ਜਿਹੜੀਆਂ ਘਰ ਦੀਆਂ ਛੱਤਾਂ ਹੈਗੀਆਂ ਉਹ ਚੋਂਦੀਆਂ। ਪਿਛਲੇ ਦਿਨਾਂ 'ਚ ਜਿਹੜਾ ਲਗਾਤਾਰ ਮੀਂਹ ਪਿਆ, ਟਿਕਵਾਂ ਮੀਂਹ ਪਿਆ, ਔਰ ਜਦੋਂ ਤੁਸੀਂ ਦੇਖ ਸਕਦੇ ਹੋ ਜਦੋਂ ਮੀਂਹ ਪਿਆ ਲਗਾਤਾਰ, ਉਸ ਮੀਂਹ ਨੇ ਬਹੁਤ ਨੁਕਸਾਨ ਕੀਤਾ। ਇੱਕ ਪਾਸੇ ਹੜ੍ਹਾਂ ਦੀ ਮਾਰ ਸੀ ਔਰ ਦੂਸਰੇ ਪਾਸੇ ਉਸ ਮੀਂਹ ਨੇ ਮਤਲਬ ਇੰਨਾ ਜ਼ਿਆਦਾ ਨੁਕਸਾਨ ਕੀਤਾ ਸੀਗਾ। ਤਾਂ ਬਾਈ ਹੋਰਾਂ ਦੀ ਇੱਕੋ ਹੀ ਬੇਨਤੀ ਆ ਕਿ ਸਾਡੇ ਜਿਹੜੇ ਘਰ ਦੀਆਂ ਛੱਤਾਂ ਹੈਗੀਆਂ ਉਹ ਮਤਲਬ ਚੋਂਦੀਆਂ ਹੈਗੀਆਂ, ਤਾਂ ਉਹਨਾਂ ਕਰਕੇ ਬਹੁਤ ਜ਼ਿਆਦਾ ਸਾਡਾ ਜਿਹੜਾ ਹੈਗਾ ਔਖਾ ਹੁੰਦਾ ਜਦੋਂ ਮੀਂਹ 'ਚ, ਜਦੋਂ ਵੀ ਮੀਂਹ ਆਉਂਦਾ ਹੈਗਾ। ਤਾਂ ਬਾਈ ਹੋਰਾਂ ਵੱਲੋਂ ਇਹੀ ਬੇਨਤੀ ਆ। ਤਾਂ ਅਸੀਂ ਵੀ ਆਪਦੇ ਚੈਨਲ ਵੱਲੋਂ ਇਹ ਤੁਹਾਨੂੰ ਅਪੀਲ ਕਰਨੀ ਚਾਹਾਂਗੇ ਕਿ ਜਿਹੜੇ ਵੀ ਭੈਣ ਭਰਾ ਬਾਈ ਹੋਰਾਂ ਦੀ ਮਦਦ ਕਰ ਸਕਦੇ ਆ, ਤਾਂ ਉਹ ਜ਼ਰੂਰ ਬਾਈ ਹੋਰਾਂ ਦੀ ਮਦਦ ਕਰਨ, ਜਿੰਨੇ ਵੀ ਬੰਦੇ ਆ। ਤਾਂ ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਆਪਣੇ ਚੈਨਲ ਵੱਲੋਂ ਵੀ ਕਿ ਉਹ ਵੱਧ ਤੋਂ ਵੱਧ ਬਾਈ ਹੋਰਾਂ ਦੀ ਹੈਲਪ ਕਰਨ, ਬਾਈ ਹੋਰਾਂ ਦੇ ਨਾਲ ਮੋਢਾ ਲਾਉਣ।
ਮਾਤਾ ਵੀ ਢਿੱਲੀ,
ਕਿ ਮਾਤਾ ਵੀ ਜਿਹੜੀ ਆ ਉਹ ਢਿੱਲੀ ਰਹਿੰਦੀ ਆ, ਮਾਤਾ ਵੀ ਉਹ ਵੀ ਦਵਾਈ ਖਾਂਦੀ ਆ।
ਇਲਾਜ ਨਹੀਂ ਕਰਾ ਸਕਦੇ।
ਤਾਂ ਇਹ ਔਖਾ ਇਹਨਾਂ ਹਾਲਾਤਾਂ 'ਚ ਮਤਲਬ ਜਿਉਣਾ। ਤਾਂ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਨੇ ਲੋਕ, ਉਹ ਜ਼ਰੂਰ ਬਾਈ ਹੋਰਾਂ ਦੀ ਹੈਲਪ ਕਰਨ।
ਬਾਕੀ ਆ ਦਿਖਾ ਦਿੰਦੇ ਆ।